ਬਿਊਟੀ ਜੀ, ਜੇ ਘੋੜਾ ਤੁਰਦਾ ਨਾ ਵਧੀਆ, ਬਿਊਟੀ ਤਾਂ ਤੁਰਨ ਨਾਲ ਆ ਜੀ।
ਹਾਂਜੀ, ਠੀਕ ਹੈ ਜੀ।
ਅੰਗਾਂ ਪੈਰਾਂ ਦੀ ਬਿਊਟੀ ਨੂੰ ਆਪਾਂ ਬਿਊਟੀ ਨਹੀਂ ਗਿਣਦੇ ਬੰਦੇ ਨੂੰ। ਜੇ ਭਲਵਾਨੀ ਸਰੀਰ ਹੋਊਗਾ ਵਧੀਆ, ਫੁਰਤੀਲਾ ਬ- ਬੰਦਾ ਹੋਊਗਾ ਤਾਂ ਉਹ ਬ- ਸੋਹਣਾ ਲੱਗੂਗਾ।
ਠੀਕ ਹੈ।
ਉਵੇਂ ਘੋੜਿਆਂ 'ਚ ਉਹ ਘੋੜਾ ਆਪੇ ਉਹਨੂੰ ਉਹ ਜਿਹੜੀ ਗੇਮ ਆ ਉਹਦੀ ਨਾ ਉਹਨੂੰ ਸੋਹਣਾ ਬਣਾ ਦਿੰਦੀ ਹੈ।
ਹਾਂਜੀ। ਅੱਛਾ ਜੀ।
ਜਿਹੜੇ ਡੀਐਨਏ ਕਰੇ ਆ ਨਾ, ਉਹਨਾਂ 'ਚ ਥੈਰੋ ਦਾ ਮਿਕਸ ਸੀਗਾ ਜੀ।
ਅੱਛਾ ਜੀ।
ਬੋਨੀ ਸਰ ਆਪਣੇ ਡੰਡਲੌੜ ਵਾਲੇ, ਮੈਂ ਉਹਨਾਂ ਦੇ ਪੂਰਨਿਆਂ ਤੇ ਚੱਲਦਾ, ਉਹਨਾਂ ਦੇ ਜਿਵੇਂ ਉਹ ਕਹਿੰਦੇ ਆ ਉਹਨਾਂ ਦੇ ਨਾਲ ਸਾਡਾ ਪਿਆਰ ਆ ਜੀ।
ਹਾਂਜੀ। ਜੀ।
ਸਾਡੇ ਉਸਤਾਦਾਂ ਦੀ ਯੂਨੀਅਨ ਚ ਨੇ ਉਹ। ਮੈਂ ਉਹਨਾਂ ਕੋਲ ਜਾ ਵੀ ਆਇਆ ਉੱਥੇ ਡੰਡਲੌੜ ਜੀ, ਹਫਤਾ ਰਹੇ ਅਸੀਂ, ਕਿਰਾਂ ਘੋੜੇ ਰੇਸ ਲੰਮੇ ਵਾਲੇ ਲੈ ਕੇ ਗਏ ਸੀ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਵੀ ਥੈਰੋ ਮਿਕਸ ਆਉਂਦੀ ਆ ਜੀ ਮਾਰਵਾੜੀ ਚ ਵੀ।
ਮਿਕਸ ਕਰਨ ਦਾ ਕੀ ਕਾਰਨ ਰਹਿੰਦਾ ਤੁਹਾਡੇ ਹਿਸਾਬ ਨਾਲ, ਜਿਵੇਂ ਆਪਾਂ ਥੌਰੋ ਨੂੰ ਮਾਰਵਾੜੀ ਨਾਲ ਮਿਕਸ ਕਰ ਦਿੰਦੇ ਜੀ?
ਮਿਕਸ ਦਾ ਇਹ ਕਾਰਨ ਆ ਜੀ, ਉਹ ਗੇਮ ਲਈ ਸਪੀਡ ਉਹਦੀ ਵੱਧ ਜਾਂਦੀ ਆ। ਵੀ ਅਸੀਂ ਜਿਹੜੇ ਭੌਰੀਆਂ ਭੁਰੀਆਂ 'ਚ ਮੈਂ ਬਿਲਕੁਲ ਵਿਸ਼ਵਾਸ ਨਹੀਂ ਕਰਦਾ।
ਜੀ।
ਕੁਦਰਤ ਨੇ ਬਣਾਏ ਆ ਬੰਦੇ ਆ ਚਾਹੇ ਘੋੜੇ ਆ, ਇਹ ਆਪਾਂ ਕੁਦਰਤ ਦੇ ਉਲਟ ਕੀ ਦੇਖ ਸਕਦੇ ਆ ਘੋੜਿਆਂ ਦੇ ਵਿੱਚ? ਕਿਉਂ ਉਹਦੀ ਬਣਾਈ ਹਰ ਚੀਜ਼ ਚੰਗੀ ਚੰਗੀ ਹੋਈ ਆ ਜੀ।
ਬਿਲਕੁਲ ਜੀ।
ਕੋਈ ਸਾਡੇ ਵਰਗਾ ਮਾਤੜ ਕੋਈ ਜੇ ਕੋਈ ਬੰਦਾ ਆਉਂਦਾ, ਉਹਦੇ ਲਈ ਆਪਾਂ ਰਿਆਇਤ ਵੀ ਕਰ ਸਕਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਗਰੀਬ ਦੀ ਮਨ ਦੀ ਜਿਹੜੀ ਖਾਹਿਸ਼ ਆ ਨਾ, ਵਧੀਆ ਬੱਚਾ ਉਹਦੇ ਘਰੇ ਪੈਦਾ ਹੋਵੇ, ਇਹ ਅਸੀਂ ਪੂਰੀ ਵੀ ਕਰਨੀ ਚਾਹੁੰਦੇ ਹਾਂ ਵੀ ਚਲੋ ਛੋਟੇ ਲੈਵਲ ਵਾਲੇ ਆ ਜਿਹੜੇ ਕਰੋੜਾਂ ਪਤੀਆਂ ਤੋਂ ਲੱਖਾਂ ਵਾਲੇ ਘੋੜੀਆਂ ਵਾਲਿਆਂ ਦੇ ਵੀ ਘਰੇ ਵੀ ਕੋਈ ਚੰਗੇ ਬੱਚੇ ਹੋਣੇ ਚਾਹੀਦੇ ਆ।
ਠੀਕ ਹੈ ਜੀ। ਬਿਲਕੁਲ ਜੀ।
ਮੇਰੀ ਇਹ ਅੰਦ- ਦਿਲੀ ਇੱਛਾ ਵੀ ਅਸੀਂ ਛੋਟੇ ਲੈਵਲ ਤੋਂ ਉੱਠੇ ਹਾਂ। ਮੈਂ ਖੁਦ ਬਲੈਤੀ ਬੱਚਿਆਂ ਨਾਲ ਖੇਤੀ ਕੀਤੀ ਹੈ ਜੀ।
ਅੱਛਾ ਜੀ।
ਤੇ ਸਾ- ਅਸੀਂ ਵੀ ਚਾਹੁੰਦੇ ਹਾਂ ਵੀ ਬੰਦਾ ਯਾਰ ਹਰ ਇੱਕ ਦੀ ਚਾਹਨਾ ਹੁੰਦੀ ਆ ਪਰ ਵਿੱਤ ਨਹੀਂ ਹੁੰਦਾ, ਅਸੀਂ ਉਹਦੇ ਚ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ।
ਹਾਂਜੀ। Paramdev ਪਰਮਹੰਸ ਪਛਾਣੇ ਦਾ ਬੱਚਾ, ਜਿੱਥੇ ਆਪਾਂ ਮਿੱਤਰੋ ਤੁਹਾਨੂੰ ਹਰ ਰੋਜ਼ ਬਹੁਤ ਹੀ ਚੰਗੇ ਘੋੜੇ ਦਿਖਾਉਂਦੇ ਆ। ਅੱਜ ਤੁਹਾਨੂੰ ਗਰਾਊਂਡ ਵੀ ਉਹ ਦਿਖਾਉਣੇ ਆ, ਜਦੋਂ ਆਪਾਂ ਕਿਸੇ ਗਰਾਊਂਡ 'ਚ ਜਾਂਦੇ ਹਾਂ ਤਾਂ ਮੱਲੋ ਮੱਲੀ ਆਪਣਾ ਵੀ ਦਿਲ ਕਰਦਾ ਵੀ ਆਪਾਂ ਵੀ ਐਕਸਰਸਾਈਜ਼ ਕਰ ਲਈਏ, ਭੱਜ ਨੱਠ ਲਈਏ। ਤੇ ਜੇ ਮੈਂ ਅੱਜ ਗੱਲ ਕਰਾਂ ਅੰਕਲ ਦਲਵੀਰ ਸਿੰਘ ਜੀ ਗਰੇਵਾਲ ਦੀ, ਜਿੰਨਾ ਪ੍ਰੇਮ ਘੋੜਿਆਂ ਨੂੰ ਕਰਦੇ ਆ ਤੇ ਉਨੇ ਫਿਕਰਮੰਦ ਆ ਆਉਣ ਵਾਲੀ ਪੀੜ੍ਹੀ ਨੂੰ ਲੈ ਕੇ। ਬਹੁਤ ਸੋਹਣੇ ਫੁੱਟਬਾਲ ਤੇ ਕ੍ਰਿਕਟ ਦੇ ਗਰਾਊਂਡ ਬਣਾਏ ਹੋਏ ਆ, ਉਹ ਵੀ ਮੈਂ ਵਿੱਚੋਂ ਵਿੱਚ ਸ਼ਾਟ ਲਾਉਂਗਾ ਤੇ ਸਾਡੇ ਕੋਚ ਸਾਹਿਬ ਨੇ ਜੋ ਕ੍ਰਿਕਟ ਦੇ, ਉਹਨਾਂ ਨਾਲ ਵੀ ਮੈਂ ਗੱਲਬਾਤ ਕਰਾਉਂਗਾ, ਕਿਉਂਕਿ ਬਹੁਤ ਹੀ ਟੌਪ ਦੇ ਪਲੇਅਰ ਜਿਹੜੇ ਅੱਜ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਆ, ਉਹਨਾਂ ਦੇ ਛਤਰ ਛਾਇਆ ਹੇਠ ਤਿਆਰ ਹੋਇਆ। ਤੇ ਉਹ ਸੱਜਣੇ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਜਿਹੜੇ ਕ੍ਰਿਕਟ, ਫੁੱਟਬਾਲ ਜਾਂ ਫਿਰ ਰਾਈਡਿੰਗ ਦੀ ਕੋਚਿੰਗ ਲੈਣਾ ਚਾਹੁੰਦੇ ਆ। ਪ੍ਰੋਪਰ ਐਡਰੈਸ ਆ ਜਿਹੜਾ ਉਹ ਵੀ ਮੈਂ ਤੁਹਾਨੂੰ ਦੱਸ ਦੂੰ, ਬਾਕੀ ਮੈਂ ਨੰਬਰ ਵੀਡੀਓ ਦੇ ਵਿੱਚ ਦੇ ਦਿੰਦਾ, ਤੁਸੀਂ ਸੰਪਰਕ ਕਰ ਲਿਓ, ਕਿਉਂਕਿ ਇਸ ਜਗ੍ਹਾ ਤੇ ਆ ਕੇ ਜੰਨਤ ਮਹਿਸੂਸ ਹੁੰਦੀ ਆ। ਬਿਲਕੁਲ ਲੁਧਿਆਣੇ ਦੀ ਜੜ੍ਹਾਂ ਦੇ ਵਿੱਚ ਵਸਿਆ ਹੋਇਆ ਪਿੰਡ ਆ ਥਰੀਕੇ। ਬੜੀਆਂ ਮਹਾਨ ਸ਼ਖਸੀਅਤਾਂ ਇਸ ਪਿੰਡ ਚੋਂ ਉੱਠੀਆਂ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਤੁਹਾਨੂੰ ਮੈਂ ਪਰਮਦੇਵ ਦਿਖਾ ਦਾਂ। ਪਰਮਦੇਵ ਨਵੀਂ ਉਮਰ ਦਾ ਹੀ ਘੋੜਾ ਆ ਜੀ, ਚਾਰ ਦੰਦ ਆ ਜੀ, ਬੱਚੇ ਬਹੁਤ ਚੰਗੇ ਆਏ ਆ। ਇਹਦੀ ਮਾਂ ਵਾਲਾ ਖਾਨਦਾਨ ਵੀ ਬਹੁਤ ਜ਼ਿਆਦਾ ਚੰਗਾ ਤੇ ਇਹਦੇ ਬੱਚੇ ਪੰਜ ਕਲਿਆਣ ਮੱਥੇ ਪੱਟੇ ਦੇ ਬੜੇ ਸੋਹਣੇ ਆਏ ਆ। ਜਿਵੇਂ ਆਪਾਂ ਨੂੰ ਪਤਾ ਕਿ ਸੁੰਦਰ ਲਾਈਨ ਬਹੁਤ ਲਿਮਟਿਡ ਆ ਆਪਣੇ ਪੰਜਾਬ ਦੇ ਵਿੱਚ, ਤੇ ਸੁੰਦਰ ਲਾਈਨ ਦਾ ਬਹੁਤ ਹੀ ਬਿਹਤਰੀਨ ਘੋੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਕੱਦ ਕਾਠ ਦਾ ਵੀ ਬਹੁਤ ਚੰਗਾ ਤੇ ਬਾਕੀ ਬੱਚੇ ਬੜੇ ਸੋਹਣੇ ਆਏ ਆ। ਫੀਸ ਵੀ ਬਹੁਤ ਜੈਨੂਅਨ ਰੱਖੀ ਆ।
ਤੇ ਆਜੋ ਹੁਣ ਤੁਹਾਡੀ ਮੈਂ ਗੱਲਬਾਤ ਕਰਾਉਣਾ ਅੰਕਲ ਦਲਵੀਰ ਸਿੰਘ ਜੀ ਨਾਲ, ਤੇ ਬਾਕੀ ਤੁਹਾਨੂੰ ਕੋਚ ਸਾਹਿਬ ਮਿਲਾਉਣੇ ਆ, ਸਾਡੇ ਭਲਵਾਨ ਜੀ ਮਿਲਾਉਣੇ ਆ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ। ਤੇ ਘੈਂਟ ਬੰਦਿਆਂ ਨਾਲ ਮਿਲਾਉਣਾ ਜਿਹੜੇ ਕਿ ਆਪਣੇ ਪੰਜਾਬ ਲਈ ਫਿਕਰਮੰਦ ਆ, ਪੰਜਾਬ ਦੀ ਪਨੀਰੀ ਨੂੰ ਤਿਆਰ ਕਰ ਰਿਹਾ, ਫੁੱਟਬਾਲ ਲਈ ਬੱਚੇ ਤਿਆਰ ਕਰਦੇ ਨੇ, ਕ੍ਰਿਕਟ ਲਈ, ਤੇ ਰਾਈਡਿੰਗ ਵਾਲੇ ਜਿਹੜੇ ਸ਼ੌਕੀਨ ਨੇ, ਕਿਸੇ ਨੇ ਟੈਂਟ ਪੈਗਿੰਗ ਸਿੱਖਣੀ ਹੋਵੇ, ਸ਼ੋਅ ਜੰਪਿੰਗ ਜਾਂ ਰਾਈਡਿੰਗ, ਤਾਂ ਉਹ ਸੱਜਣ ਵੀ ਜਿਹੜੇ ਸੰਪਰਕ ਕਰ ਲੈਣ ਜੀ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਹੁੰਚਿਆ ਜੀ ਮੈਂ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਪਿੰਡ ਥਰੀਕੇ। ਥਰੀਕੇ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਬਹੁਤ ਹੀ ਚੰਗੇ ਫਨਕਾਰ ਇਸ ਪਿੰਡ ਦੇ ਵਿੱਚ ਹੋਏ ਆ। ਤੇ ਅੱਜ ਜਿਸ ਜਗ੍ਹਾ ਤੇ ਬੈਠੇ ਆ, ਇੱਥੇ ਮੈਂ ਤੁਹਾਨੂੰ ਇੱਕ ਸਪੋਰਟਸਮੈਨ ਵੀ ਮਿਲਾਉਣਾ ਤੇ ਘੋੜਾ ਪ੍ਰੇਮੀ ਵੀ ਮਿਲਾਉਣੇ ਆ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਦੇ ਵਿੱਚੋਂ ਜੀ?
ਚੜ੍ਹਦੀ ਕਲਾ ਜੀ।
ਤੇ ਛੋਟੇ ਛੋਟੇ ਬੱਚੇ ਬੈਠੇ ਆ ਜੀ, ਇਹਨਾਂ ਤੇ ਮੈਂ ਕੈਮਰਾ ਜ਼ਰੂਰ ਘੁਮਾ ਦਾਂ ਤੇ ਇਹਨਾਂ ਦੇ ਸ਼ਾਟ ਵੀ ਤੁਹਾਨੂੰ ਖੇਡਦਿਆਂ ਦੇ ਦਿਖਾਵਾਂਗੇ, ਕਿਉਂਕਿ ਕ੍ਰਿਕਟ ਤੇ ਫੁੱਟਬਾਲ ਦੇ ਪਲੇਅਰ ਨੇ, ਆਉਣ ਵਾਲੇ ਸਮੇਂ ਦੇ ਸਟਾਰ ਪਲੇਅਰ ਨੇ, ਆਪਣੇ ਪੰਜਾਬ ਦਾ ਨਾਮ ਇਹਨਾਂ ਨੇ ਰੌਸ਼ਨ ਕਰਨਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਨਾਂ ਜਾਣਨਾ ਚਾਹੂੰਗਾ ਕਿ ਜਿਸ ਜਗ੍ਹਾ ਤੇ ਬੈਠੇ ਆ ਪ੍ਰੋਪਰ ਐਡਰੈਸ 'ਚ।
ਸਭ ਤੋਂ ਪਹਿਲਾਂ beantt TULEWAL ਜੀ, ਆਪ ਜੀ ਨੂੰ ਜੀ ਆਇਆਂ। ਤੁਸੀਂ ਸਾਡੇ ਇੱਥੇ ਪਹੁੰਚੇ ਹੋ ਨਗਰ ਵਿੱਚ, ਥਰੀਕੇ ਵਿੱਚ ਤੇ ਸਾਡੇ ਸਟੇਡੀਅਮ ਵਿੱਚ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਮੇਰਾ ਨਾਮ ਸਰਦਾਰ ਦਲਵੀਰ ਸਿੰਘ ਗਰੇਵਾਲ ਛੋਟਾ ਨਾਮ ਮੇਰਾ ਕੋਕੀ ਗਰੇਵਾਲ ਹੀ ਲੈਂਦੇ ਆ ਜੀ।
ਜੀ। ਠੀਕ ਹੈ ਜੀ।
ਹਾਂਜੀ।
ਆਪਾਂ ਨੂੰ ਘੋੜਿਆਂ 'ਚ ਜ਼ਿਆਦਾਤਰ ਨਿਕਨੇਮ ਨਾਲ ਜਾਣਦੇ ਹੁੰਦੇ ਆ, ਪੰਜਾਬੀ 'ਚ ਜਿਵੇਂ ਆਪਾਂ ਛੋਟਾ ਨਾਂ ਰੱਖ ਦਿੰਦੇ ਹੁੰਦੇ ਆ ਜੀ ਹਮੇਸ਼ਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਘੋੜਿਆਂ ਦੀ ਮੈਂ ਗੱਲ ਕਰਾਂ ਜੀ, ਆਪ ਤੁਹਾਡਾ ਸ਼ੌਂਕ ਆ, ਮੈਂ ਦੇਖਿਆ ਤੁਸੀਂ ਦੱਸਿਆ ਵੀ ਸਵਾਰੀ ਵਾਲੇ ਘੋੜਿਆਂ ਨੂੰ ਤੁਸੀਂ ਜ਼ਿਆਦਾ ਪ੍ਰੈਫਰ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਹੁਣ ਆਪਾਂ ਲੇਟੈਸਟ ਘੋੜਾ ਹੁਣੇ ਲਿਆ, ਬਹੁਤ ਹੀ ਚੰਗਾ ਘੋੜਾ ਤੇ ਇੱਕ ਡਿਫਰੈਂਟ ਬਲੱਡ ਲਾਈਨ ਦਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਮੈਂ ਇਹ ਬੱਚਿਆਂ ਦੀ ਜ਼ਰੂਰ ਪਹਿਲਾਂ ਜਾਣਕਾਰੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਦੇ, ਕਿਉਂਕਿ ਸਾਡੇ ਨਾਲ ਸਾਡੇ ਕੋਚ ਸਾਹਿਬ ਵੀ ਨੇ ਜੀ। ਕੋਚ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪ ਜੀ ਦਾ ਨਾਂ ਜੀ?
ਚਰਨਜੀਤ ਸਿੰਘ ਸੈਣੀ, ਜ਼ਿਲ੍ਹਾ ਖੇਡ ਅਫਸਰ ਰਿਟਾਇਰਡ ਹੋਇਆ ਜੀ।
ਠੀਕ ਹੈ ਜੀ। ਜੀ।
ਪਝੱਤਰ ਸਾਲ ਦੀ ਮੇਰੀ ਉਮਰ ਹੈ ਤੇ ਮੈਨੂੰ ਪੰਜਾਹ ਸਾਲ ਕੋਚਿੰਗ ਕਰਦੇ ਹੋ ਗਏ।
ਜੀ।
ਮੈਂ ਹਿੰਦੁਸਤਾਨ ਦੀਆਂ ਇੰਡੀਅਨ ਸਕੂਲ ਬॉयਜ਼ ਦੀ ਟੀਮ ਅੰਡਰ ਉੱਨੀ ਵੈਸਟ ਇੰਡੀਜ਼ ਲੈ ਕੇ ਗਿਆ।
ਠੀਕ ਹੈ ਜੀ। ਜੀ।
ਅੰਡਰ ਪੰਦਰਾਂ ਦੀ ਟੀਮ ਮੈਂ ਇੰਗਲੈਂਡ ਲੈ ਕੇ ਗਿਆ।
ਜੀ।
ਪੰਜਾਬ ਦਾ ਰਣਜੀ ਟਰਾਫੀ ਕੈਂਪ ਮੈਂ ਲਿਆ, ਜਿਸ 'ਚ ਨਵਜੋਤ ਸਿੰਘ ਸਿੱਧੂ, ਗੁਰਸ਼ਰਨ ਸਿੰਘ ਤੇ ਹੋਰ ਉੱਘੇ ਖਿਡਾਰੀ ਖੇਡਦੇ ਰਹੇ ਆ।
ਜੀ। ਜੀ।
ਤੇ ਮੈਂ ਹਾਂਜੀ, ਇਸ ਗਰਾਊਂਡ 'ਚ ਮੈਂ ਤੁਹਾਨੂੰ ਦੱਸਿਆ ਕਿ ਸਮਰਦੀਪ ਸਿੰਘ, ਇਹ ਮੇਰੇ ਪਹਿਲਾਂ ਸ਼ੁਰੂ ਤੋਂ ਮੇਰਾ centre Khalsa College for Women ਸੀ।
ਠੀਕ ਹੈ, ਜਿਹੜੇ ਇਸ ਇਸ ਗਰਾਊਂਡ ਦੇ ਵਿੱਚ ਖੇਡੇ ਆ ਜੀ। ਜੀ।
ਉਸ ਤੋਂ ਬਾਅਦ ਮੈਂ ਚਾਰ ਮਹੀਨੇ ਬਾਅਦ ਇੱਥੇ ਸ਼ਿਫਟ ਕੀਤਾ ਔਰ ਜੋ ਇਸ ਗਰਾਊਂਡ ਦੇ ਵਿੱਚ ਮੈਨੂੰ ਇਹ ਗਰਾਊਂਡ ਜਿਹੜਾ, ਜੇ ਮੈਂ ਲਾਰਡਸ ਤੋਂ ਘੱਟ ਕਵਾਂ ਤਾਂ ਮੇਰੀ ਗਲਤੀ ਨਹੀਂ ਹੋਊਗੀ, ਕਿਉਂਕਿ ਮੈਂ ਹਿੰਦੁਸਤਾਨ ਦੀ ਟੀਮ ਨਾਲ ਇੰਗਲੈਂਡ ਜਾ ਚੁੱਕਾ, ਮੈਂ ਲਾਰਡਸ ਦਾ ਮੈਦਾਨ ਦੇਖਿਆ।
ਹਾਂਜੀ। ਜੀ। ਜੀ।
ਗਰੇਵਾਲ ਸਾਹਿਬ ਨੂੰ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਇਸ ਤੇ ਇੰਨੀ ਲੇਬਰ ਕਰਕੇ ਤੇ ਜਿਹੜੇ ਇਹਨਾਂ ਦੇ ਗਰੇਵਾਲ ਸਾਹਿਬ ਨਾਲ ਦੇ ਜਿਹੜੇ ਘੋੜਿਆਂ ਦੇ ਵੀ ਮਾਲਕ ਹੈ।
ਜੀ। ਜੀ ਜੀ।
ਇਹਨਾਂ ਨੇ ਜੋ ਲੇਬਰ ਕੀਤੀ ਹੈ, ਮੈਂ ਇਸ ਫੈਮਿਲੀ ਦਾ ਸਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਅੱਛਾ ਮੁਕਾਮ ਦੇ ਕੇ, ਅੱਛੀ ਗਰਾਊਂਡਾਂ ਦੇ ਕੇ ਸਾਡੇ ਬੱਚਿਆਂ ਨੂੰ ਚੰਗੀ ਕ੍ਰਿਕਟ ਖੇਡਣ ਦਾ ਮੌਕਾ ਦਿੱਤਾ। ਇਹ ਛੋਟੇ ਬੱਚੇ ਆ ਜੀ। ਮੈਂ ਹਮੇਸ਼ਾ ਜਦੋਂ ਵੀ ਮੈਂ ਤਾਂ ਚਾਰ ਮਹੀਨੇ ਬਾਅਦ ਮੈਨੂੰ ਜਦੋਂ ਕੋਈ ਗਰਾਊਂਡ ਨਹੀਂ ਮਿਲੀ ਤੇ ਮੈਂ ਗਰੇਵਾਲ ਸਾਹਿਬ ਨੂੰ ਮਿਲਿਆ।
ਹਾਂਜੀ। ਹਾਂਜੀ।
ਗਰੇਵਾਲ ਸਾਹਿਬ ਨੇ, ਮੈਂ ਬਹੁਤ ਸਾਰੇ ਕਾਲਜ ਦੀਆਂ ਗਰਾਊਂਡਾਂ ਦੇਖੀਆਂ, ਪਰ ਮੇਰੀ ਮੈਨੂੰ ਇਹੀ ਗਰਾਊਂਡ ਪਸੰਦ ਆਈ।
ਹਾਂਜੀ।
ਪਰ ਮੈਨੂੰ ਉਹਨਾਂ ਨੇ ਦੱਸਿਆ ਵੀ ਤੁਹਾਡਾ ਪਲਾਨ ਕੀ ਹੈ।
ਜੀ। ਹਾਂਜੀ।
ਮੈਨੂੰ ਉਹਨਾਂ ਮੈਂ ਕਿਹਾ ਜੀ ਮੈਂ ਤਾਂ ਛੋਟੇ ਬੱਚਿਆਂ ਨੂੰ ਕ੍ਰਿਕਟ ਸਿਖਾਉਂਦਾ ਤੇ ਮੈਂ ਛੋਟੇ ਬੱਚਿਆਂ ਨੂੰ ਇੱਥੇ ਲਿਆਵਾਂਗਾ।
ਹਾਂਜੀ। ਜੀ।
ਤੇ ਇਹਨਾਂ ਨੇ ਮੇਰੇ ਉਹਦੀ ਗੱਲ ਨੂੰ ਐਕਸੈਪਟ ਕੀਤਾ ਔਰ ਮੈਂ ਉਸ ਸਮੇਂ ਤੋਂ ਇਹ ਛੋਟੇ ਬੱਚੇ ਜਿਹੜੇ ਆ, ਮੈਂ ਉਹਨਾਂ ਨੂੰ ਬਣਾਉਣਾ ਆਪਣੀ ਉਹ ਸਮਝਦਾ, ਕਿਉਂਕਿ ਮੈਂ ਅੰਡਰ ਨਾਈਨਟੀਨ ਦੀ ਟੀਮ ਨਾਲ ਪਹਿਲਾਂ ਇੰਡੀਆ ਦੇ ਨਾਲ ਗਿਆ ਤੇ ਅੰਡਰ ਫਿਫਟੀਨ ਦੀ ਟੀਮ ਨਾਲ ਮੈਂ ਇੰਗਲੈਂਡ 'ਚ ਗਿਆ।
ਹਾਂਜੀ। ਹਾਂਜੀ।
ਤੇ ਇਸ ਕਰਕੇ ਮੈਨੂੰ ਛੋਟੇ ਬੱਚਿਆਂ ਦਾ ਬਹੁਤ ਐਕਸਪੀਰੀਅੰਸ ਹੈ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸੇ ਲਾਈਨ ਦੇ ਵਿੱਚ ਅਰਾਧਿਆ ਸ਼ੁਕਲਾ ਏਸ਼ੀਆ ਕੱਪ ਤੇ ਵਰਲਡ ਕੱਪ ਖੇਲ ਕੇ ਆਇਆ, ਜੋ ਡੀ ਏ ਵੀ ਸਕੂਲ 'ਚ ਪੜ੍ਹਦਾ ਹੈ।
ਜੀ।
ਉਹ ਇਸ ਇਸ ਸਾਲ ਦੀ ਦੇਣ ਹੈ ਜਿਹੜੇ ਆਪਣੀ ਹੁਣੇ ਵਰਲਡ ਕੱਪ ਹੋਇਆ ਅੰਡਰ ਨਾਈਨਟੀਨ ਤੇ ਏਸ਼ੀਆ ਕੱਪ ਹੋਇਆ, ਉਹਦੇ ਵਿੱਚ ਅਰਾਧਿਆ ਸ਼ੁਕਲਾ ਜਿਹੜਾ ਮੀਡੀਅਮ ਪੇਸ ਬਾਲਰ ਸੀਗਾ, ਉਹਨੇ ਹਿੰਦੁਸਤਾਨ ਦੀ ਨੁਮਾਇੰਦਗੀ ਕੀਤੀ ਹੈ।
ਜੀ। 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 ਜੀ।
ਤੇ ਮੈਂ ਉਮੀਦ ਕਰਦਾ ਕਿ ਜਦ ਤੱਕ ਮੈਂ ਇਸ ਹਿੰਦੁਸਤਾਨ ਜਦ ਤੱਕ ਜੀਂਦਾ ਤੇ ਮੈਂ ਕਮ ਸੇ ਕਮ ਆਪਣੇ ਦੇਸ਼ ਦੇ ਕੌਮ ਦਾ ਨਾਂ ਉੱਚਾ ਕਰ ਸਕਾਂ ਤੇ ਕਿਸੇ ਬੱਚੇ ਦੇ ਕੰਮ ਆ ਸਕਾਂ। ਇਹੀ ਮੇਰੀ।
ਬਿਲਕੁਲ ਜੀ। ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ ਵੀ ਬਿਲਕੁਲ ਸੈਂਟਰ ਦੇ ਵਿੱਚ ਆ। ਜਿਹੜਾ ਕੋਈ ਚਾਹਵਾਨ, ਕੋਈ ਬੱਚਾ ਹੋਇਆ, ਕੋਈ ਸੱਜਣ ਹੋਇਆ, ਉਹ ਤੁਹਾਡੇ ਨਾਲ ਕੰਟੈਕਟ ਜ਼ਰੂਰ ਕਰਨਗੇ ਜੀ। ਲਓ ਜੀ, ਅਸੀਂ ਕੋਚ ਸਾਹਿਬ ਤੋਂ ਵੀ ਕਾਫੀ ਸਾਰੀ ਜਾਣਕਾਰੀ ਲਈ, ਜਿਹੜੇ ਪਲੇਅਰ ਇੱਥੇ ਖੇਡਣ ਆਉਂਦੇ ਆ ਬੱਚੇ ਛੋਟੇ ਛੋਟੇ। ਤੇ ਹੁਣ ਆਪਾਂ ਜੀ ਘੋੜਿਆਂ ਦੀ ਗੱਲਬਾਤ ਕਰਦੇ ਹਾਂ ਜੀ।
ਜੀ।
ਤੇ ਅੱਜ ਆਪਾਂ ਇਸ ਵੀਡੀਓ 'ਚ ਘੋੜਾ ਦਿਖਾ ਰਹੇ ਹਾਂ ਜੀ ਆਪਾਂ ਬਹੁਤ ਹੀ ਚੰਗਾ, ਤੇ ਉਹਦੇ ਬਾਰੇ ਸਾਨੂੰ ਡਿਟੇਲ ਦਿਓ ਜੀ, ਕਿੰਨੀ ਉਮਰ ਦਾ ਹੋ ਗਿਆ ਤੇ ਕੀ ਨਾਂ ਆਪਣੇ ਘੋੜੇ ਦਾ ਜੀ?
ਉਹ ਚਾਰ ਦੰਦ ਆ ਜੀ, ਪਰਮਦੇਵ ਉਹਦਾ ਨਾਂ, ਪਰਮਹੰਸ ਦਾ ਬੇਟਾ ਵਾ।
ਪਰਮਹੰਸ ਪਛਾਣੇ ਵਾਲੇ ਦਾ ਜੀ।
ਹਾਂ, ਪਛਾਣੇ ਵਾਲਿਆਂ ਦੇ।
ਠੀਕ ਆ ਜੀ।
ਦਾਦਾ ਜੀ ਇਹਦਾ ਸੁੰਦਰ, ਸੁੰਦਰ ਲਾਈਨ ਚੋਂ ਆ ਗਿਆ।
ਸੁੰਦਰ, ਸੁੰਦਰ ਲਾਈਨ 'ਚੋਂ ਆ ਗਿਆ ਜੀ, ਹਨਾ? ਠੀਕ ਆ ਜੀ। ਤੇ ਇਸ ਘੋੜੇ ਦੇ ਤੁਸੀਂ ਮੈਨੂੰ ਰਿਜ਼ਲਟ ਵੀ ਦਿਖਾਇਆ, ਮੈਂ ਦੇਖਿਆ ਰਿਜ਼ਲਟ ਵੀ ਬਹੁਤ ਚੰਗੇ ਆ ਜੀ।
ਰਿਜ਼ਲਟ ਵਧੀਆ ਆਇਆ ਜੀ ਇਹਦੇ, ਚੌਦਾਂ ਪੰਦਰਾਂ ਰਿਜ਼ਲਟ ਆਇਆ, ਜਿਨ੍ਹਾਂ ਤੋਂ ਇੱਕੋ ਬਸ਼ੇਰਾ ਆਇਆ, ਨਹੀਂ ਬਸ਼ੇਰੀਆਂ ਹੀ ਆ ਸਾਰੀਆਂ।
ਹਾਂਜੀ। ਅੱਛਾ ਜੀ, ਬਾਕੀ ਬਸ਼ੇਰੀਆਂ ਹੀ ਆ ਜੀ।
ਹਾਂਜੀ, ਚਾਰ ਪੰਜ ਘੋੜੀਆਂ ਤੋਂ ਸਾਡੇ ਕੋਲ ਦੁਬਾਰਾ ਰਿਪੀਟ ਹੋ ਕੇ ਚਲੀਆਂ ਗਈਆਂ ਉਹੀ
ਅੱਛਾ ਅੱਛਾ ਜੀ, ਵੀ ਦੁਬਾਰਾ ਮੇਟ ਹੋਣ ਆਈਆਂ ਜੀ ਹੋਣ ਤੋਂ ਬਾਅਦ।
ਮੇਟ ਹੋ ਗਈਆਂ। ਹਾਂਜੀ।
ਠੀਕ ਹੈ ਜੀ। ਜੇ ਆਪਾਂ ਪਰਮਦੇਵ ਦੀ ਗੱਲ ਕਰੀਏ ਜੀ, ਉਮਰ ਚਾਰ ਦੰਦ ਹੋ ਗਈ ਤੇ ਕੱਦ ਕਿੰਨਾ ਜੀ ਇਹਦਾ?
ਕੱਦ ਚੌਂਹਠ ਕੁ ਦੇ ਗੇੜ ਹੋਊਗਾ ਜੀ।
ਅੱਛਾ, ਚੌਂਹਠ ਇੰਚ ਹੈ ਜੀ। ਠੀਕ ਹੈ। ਆਪਣੇ ਕੋਲ ਕਿੰਨਾ ਕੁ ਸਮਾਂ ਆ ਗਿਆ ਹੋ ਗਿਆ ਜੀ ਘੋੜੇ ਆਏ ਨੂੰ ਜੀ?
ਇਹਨੂੰ ਹੋ ਗਏ ਚਾਰ ਪੰਜ ਮਹੀਨੇ ਵੀਰ ਜੀ।
ਚਾਰ ਪੰਜ ਮਹੀਨੇ ਹੋ ਗਏ ਜੀ। ਠੀਕ ਹੈ ਜੀ। ਇਦੋਂ ਪਹਿਲਾਂ ਆਪਾਂ ਨੂੰ ਕੋਈ ਸਾਨ ਰੱਖਣ ਦਾ ਤਜਰਬਾ ਹੈ ਸੀ, ਘੋੜਾ ਰੱਖਿਆ ਸੀ ਕੋਈ ਪਹਿਲਾਂ?
ਸਾਹਨ ਸਾਡੇ ਕੋਲ ਸਾਰੇ ਸੀ ਜੀ, ਪਰ ਗੇਮਾਂ ਵਾਲੇ ਰੱਖਦੇ ਸੀ।
ਅੱਛਾ ਜੀ।
ਅਸੀਂ ਘੋੜੇ ਨੂੰ ਸਾਹਨ ਦੇ ਤੌਰ ਤੇ ਘੱਟ, ਗੇਮ ਲਈ ਵਧੀਆ ਰੱਖਦੇ।
ਠੀਕ, ਇਹਨੂੰ ਵੀ ਫਿਰ ਕਾਠੀ ਕੁੱਠੀ ਪਾ ਕੇ ਚੰਗਾ ਚਲਾਉਂਦੇ ਹੋ ਜੀ?
ਹਾਂਜੀ, ਹੁਣ ਸਟਾਰਟਿੰਗ ਕਰਤੀ, ਉਹ ਨਾਲ ਘੋੜੀ ਵੀ ਆ, ਸਾਰੇ ਗੇਮ ਲਈ ਲਏ ਆ ਜੀ ਜ਼ਿਆਦਾ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੀ ਫੀਸ ਕਿੰਨੀ ਰੱਖੀ ਹੈ ਜੀ ਆਪਾਂ ਪਰਮਦੇਵ ਦੀ?
ਫੀਸ ਇਹਦੀ ਜੀ ਇੱਕੀ ਹਜ਼ਾਰ ਰੁਪਈਆ।
ਇੱਕੀ ਹਜ਼ਾਰ ਰੁਪਇਆ ਰੱਖੀ ਹੈ ਜੀ।
ਚਲੋ ਕੋਈ ਸਾਡੇ ਵਰਗਾ ਮਾਤੜ ਕੋਈ ਜੇ ਕੋਈ ਬੰਦਾ ਆਉਂਦਾ, ਉਹਦੇ ਲਈ ਆਪਾਂ ਰਿਆਇਤ ਵੀ ਕਰ ਸਕਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਗਰੀਬ ਦੇ ਮਨ ਮਨ ਦੀ ਜਿਹੜੀ ਖਾਹਿਸ਼ ਆ ਨਾ, ਵਧੀਆ ਬੱਚਾ ਉਹਦੇ ਘਰੇ ਪੈਦਾ ਹੋਵੇ, ਇਹ ਅਸੀਂ ਪੂਰੀ ਵੀ ਕਰਨੀ ਚਾਹੁੰਦੇ ਹਾਂ ਵੀ ਚਲੋ ਛੋਟੇ ਲੈਵਲ ਵਾਲੇ ਆ ਜਿਹੜੇ ਕਰੋੜਾਂ ਪਤੀਆਂ ਤੋਂ ਲੱਖਾਂ ਵਾਲੇ ਘੋੜੀਆਂ ਵਾਲਿਆਂ ਦੇ ਵੀ ਘਰੇ ਵੀ ਕੋਈ ਚੰਗੇ ਬੱਚੇ ਹੋਣੇ ਚਾਹੀਦੇ ਆ।
ਠੀਕ ਹੈ ਜੀ। ਬਿਲਕੁਲ ਜੀ।
ਮੇਰੀ ਇਹ ਦਿਲੀ ਇੱਛਾ ਵੀ ਅਸੀਂ ਛੋਟੇ ਲੈਵਲ ਤੋਂ ਉੱਠੇ ਹਾਂ, ਮੈਂ ਖੁਦ ਬਲੈਤੀ ਬੱਚਿਆਂ ਨਾਲ ਖੇਤੀ ਕੀਤੀ ਹੈ ਜੀ।
ਅੱਛਾ ਜੀ।
ਤੇ ਅਸੀਂ ਵੀ ਚਾਹੁੰਦੇ ਵੀ ਬੰਦਾ ਯਾਰ ਹਰ ਇੱਕ ਦੀ ਚਾਹਨਾ ਆਉਂਦੀ ਆ ਪਰ ਵਿੱਤ ਨਹੀਂ ਹੁੰਦਾ, ਅਸੀਂ ਉਹਦੇ 'ਚ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ।
ਹਾਂਜੀ। ਠੀਕ ਹੈ ਜੀ। ਤੇ ਇਹ ਆਪਾਂ ਇਹਦੀ ਮਾਂ ਦੀ ਖਾਨਦਾਨ ਦੀ ਗੱਲ ਕਰੀਏ ਜੀ, ਮਾਂ ਵਾਲੇ ਪਾਸਿਓਂ ਕੀ ਖਾਨਦਾਨ ਹੈ ਇਹਦਾ ਜੀ?
ਮਾਂ ਇਹਦੀ ਜੀ ਨਵਰਤਨ ਘੋੜੇ ਦੀ ਹੈ ਜੀ, ਫੂਲ ਮਾਲ ਲੈਣ ਦੀ।
ਅੱਛਾ ਜੀ। ਅੱਛਾ, ਫੂਲਮਾਲ ਵਾਲੇ ਨਵਰਤਨ ਘੋੜੇ ਦੀ ਬੱਚੀ ਆ ਗਈ ਜੀ।
ਹਾਂਜੀ,
ਤਰੇਹਠ ਇੰਚ ਘੋੜੀ ਸੀਗੀ, ਬਹੁਤ ਵੱਡੀ ਉਹ ਵੀ ਰਾਜਸਥਾਨ ਦੇ ਵਿੱਚ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਆ। ਇਹ ਜਿਵੇਂ ਆਪਾਂ ਪਹਿਲੇ ਦੱਸਿਆ ਵੀ ਬੱਚੇ ਬਹੁਤ ਸ਼ੌਕੀਨ ਦੇ ਰਹੇ ਆ ਜੀ, ਜਿਵੇਂ ਸੁੰਦਰ ਲਾਈਨ ਤਾਂ ਆਪਾਂ ਦੇਖਿਆ ਵੀ ਕੰਨਾਂ ਦੀ, ਫੇਸ ਦੀ ਬਹੁਤ ਸ਼ੌਕੀਨ ਮੰਨੀ ਜਾਂਦੀ ਹੈ ਜੀ ਇਹ।
ਹਾਂਜੀ, ਚੰਗੇ ਚੰਗੇ ਘੋੜਿਆਂ ਦੇ ਬੱਚਿਆਂ ਨੂੰ ਮਾਤ ਪਾ ਰਿਹਾ ਜੀ ਇਸ ਟਾਈਮ।
ਹਾਂਜੀ ਹਾਂਜੀ।
ਜਿਵੇਂ ਚੰਗੇ ਵੱਡੇ ਪੰਜ ਛੇ ਸਟੈਲੀਅਨ ਨੇ, ਉਹਨਾਂ ਨੂੰ ਵੀ ਮਾਤ ਪਾ ਰਿਹਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲ ਫਾਰਮ ਤੇ ਹੋਰ ਕਿੰਨੇ ਜਾਨਵਰ ਨੇ ਜੀ ਟੋਟਲ?
ਸਾਡੇ ਕੋਲ ਤਿੰਨ ਨੇ ਜੀ।
ਹਾਂਜੀ।
ਇੱਕ ਤਾਂ ਹੈਗਾ ਸਤਾਰ ਦਾ ਬੱਚਾ ਜੀ ਸਾਡੇ ਕੋਲ, ਉਹਦੀ ਮਾਂ ਹੈਗੀ ਫਤਿਹ ਦੀ ਜੀ।
ਠੀਕ ਹੈ ਜੀ। ਫਤਿਹ ਮੱਜੂ ਕੇ ਵਾਲੇ ਦੀ ਜੀ।
ਹਾਂਜੀ,
ਠੀਕ ਹੈ ਜੀ। ਤੇ ਉਹ ਬੱਚਾ ਕਿੰਨੀ ਉਮਰ ਦਾ ਹੋ ਗਿਆ ਜੀ?
ਉਹ ਛੇ ਕੁ ਮਹੀਨੇ ਦਾ ਹੋ ਗਿਆ ਜੀ।
ਅੱਛਾ, ਛੇ ਮਹੀਨਿਆਂ ਦਾ। ਤੇ ਉਹਦੀ ਮਾਂ ਇੱਕ ਰੰਗੀ ਨੀਲੀ ਹੈ ਜੀ ਕੀ?
ਇੱਕ ਰੰਗੀ ਨੀਲੀ ਹੈ ਜੀ ਫਤਿਹ ਤੋਂ ਪਿਆ।
ਅੱਛਾ ਜੀ। ਬੱਚੇ ਦੀ ਗਰਦਨ ਗੁਰਦਨ ਬਹੁਤ ਸੋਹਣੀ ਹੈ, ਧੌਣ ਧੂਣ ਦਾ ਮਰੋੜ ਬੜਾ ਚੰਗਾ ਜੀ ਉਹਦਾ।
ਹਾਂਜੀ, ਫਿਰ ਮਾਂ ਪਿਓ ਤੇ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਉਹ ਵੀ ਕਿਵੇਂ ਫਿਰ ਆਪਾਂ ਨੇ ਸਾਹਨ ਬਣਾਉਣਾ ਜਾਂ ਕਿਵੇਂ?
ਉਹ ਜੀ ਉਹਨੂੰ ਜੀ ਗੇਮ 'ਚ ਪਾਵਾਂਗੇ ਸਾਨ ਵੀ, ਚਲੋ ਜੇ ਕੋਈ ਉਹਦੇ ਚਾਹੂਗਾ ਤਾਂ ਆਪਾਂ ਛੱਡ ਦਾਂਗੇ, ਪਰ ਅਸੀਂ ਉਹਨੂੰ ਬੱਚਾ ਹਾਲੇ ਗੇਮ ਲਈ ਤਿਆਰ ਕਰ ਰਹੇ ਹਾਂ ਵੀ ਹਾਲੇ ਚਲੋ ਹਾਲੇ ਤਾਂ ਟਾਈਮ ਲੱਗਣਾ ਜੀ ਉਹਨੂੰ, ਪਰ ਰੀਝ ਪੂਰੀ ਨਾ ਪਾਲ ਰਹੇ ਹਾਂ ਉਹਨੂੰ ਬਰਾਬਰੀ।
ਠੀਕ ਹੈ ਜੀ। ਜਿਵੇਂ ਤੁਸੀਂ ਘੋੜਾ ਖਰੀਦਣ ਲੱਗੇ, ਬੱਚਾ ਖਰੀਦਣ ਲੱਗੇ ਕੀ ਦੇਖਦੇ ਹੋ? ਜਿਵੇਂ ਅਕਸਰ ਤਾਂ ਜੀ ਚਲੋ ਬਲੱਡ ਲਾਈਨ ਵੀ ਆਪਾਂ ਦੇਖਦੇ ਹਾਂ, ਸ਼ੌਕੀਨੀ ਸਾਰਾ ਕੁਝ ਦੇਖਦੇ ਹਾਂ। ਜਿਵੇਂ ਦੱਸਿਆ ਵੀ ਨਾਲ ਸਪੋਰਟਸ ਦਾ ਵੀ ਤੁਹਾਨੂੰ ਬਹੁਤ ਸ਼ੌਂਕ ਆ ਜੀ, ਤੁਸੀਂ ਜ਼ਿਆਦਾਤਰ ਫਿਰ ਘੋੜਿਆਂ ਦੇ ਵਿੱਚ ਕੀ ਦੇਖਦੇ ਹੋ ਜੀ?
ਬੇਅੰਤ ਜੀ, ਪਹਿਲੀ ਗੱਲ ਤਾਂ ਮੈਂ ਇੱਕ ਤੁਹਾਨੂੰ ਦੱਸ ਦਿਆਂ ਵੀ ਅਸੀਂ ਜਿਹੜੇ ਭੌਰੀਆਂ ਭੁਰੀਆਂ 'ਚ ਮੈਂ ਬਿਲਕੁਲ ਵਿਸ਼ਵਾਸ ਨਹੀਂ ਕਰਦਾ।
ਜੀ।
ਕੁਦਰਤ ਨੇ ਬਣਾਏ ਆ ਬੰਦੇ ਆ ਚਾਹੇ ਘੋੜੇ ਆ, ਇਹ ਆਪਾਂ ਕੁਦਰਤ ਦੇ ਉਲਟ ਕੀ ਦੇਖ ਸਕਦੇ ਹਾਂ ਘੋੜਿਆਂ ਦੇ ਵਿੱਚ, ਕਿਉਂ ਉਹਦੀ ਬਣਾਈ ਹਰ ਚੀਜ਼ ਚੰਗੀ ਚੰਗੀ ਹੋਈ ਆ ਜੀ।
ਬਿਲਕੁਲ ਜੀ। ਹਾਂਜੀ
ਤੇ ਬਾਕੀ ਦੇ ਘੋੜਾ ਅਸੀਂ ਜ਼ਿਆਦਾ ਤੁਰਨ ਲਈ ਜੀ, ਜਿਹੜਾ ਘੋੜਾ ਸਵਾਰੀ ਲਈ ਵਧੀਆ ਹੋਵੇ। ਹੁਣ ਮੈਂ ਅਸੀਂ ਇਹਨੂੰ ਪ੍ਰੈਕਟਿਸ ਕਰਾਉਂਦੇ ਹਾਂ, ਦੋ ਚਾਰ ਘੰਟੇ ਇਹਨੂੰ ਤੋਰਦੇ ਹਾਂ ਮਤਲਬ ਗਰਾਊਂਡ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਸ਼ੁਰੂਆਤ ਅਸੀਂ ਉਹ ਭਾਰੇ ਘੋੜੇ ਜਾਂ ਦੇਖਣ ਵਾਲੀ ਚੀਜ਼ ਤਾਂ ਘੋੜਾ ਹੈ ਨਹੀਂ ਜੀ, ਖਿਡਾਰੀ ਜਾਨਵਰ ਹੈ, ਇਹਨੂੰ ਗੇਮ 'ਚ ਹੀ ਪਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਗੇਮ ਵੀ ਨਾਲ ਕਰੇ।
ਠੀਕ ਹੈ ਜੀ। ਤੁਹਾਨੂੰ ਇਹ ਲੱਗਦਾ ਜਿਵੇਂ ਆਪਣੇ ਪੰਜਾਬ ਬਰੀਡ ਦੇ ਘੋੜੇ ਨੇ, ਆਪਣੇ ਇੰਡੀਅਨ ਘੋੜੀ ਮੈਂ ਕਹਿ ਸਕਦਾ ਹਾਂ ਨਾ ਜੀ, ਵੀ ਜਿਵੇਂ ਸ਼ੋਅ ਜੰਪਿੰਗ ਦੇ ਵਿੱਚ ਥੈਰੋਆਂ ਦਾ ਮੁਕਾਬਲਾ ਕਰਦੇ ਨੇ?
ਕਰਦੇ ਆ ਜੀ। ਮੇਰੇ ਕੋਲ ਘੋੜੇ ਸੀਗੇ ਜੀ, ਬਾਂਕੇ ਯਾਰ ਦਾ ਸੀ ਇੱਕ ਘੋੜਾ, ਉਹ ਅੰਗਰੇਜ਼ ਨੇ ਜੋਤੀ ਮੰਗਟ ਤੋਂ ਅਸੀਂ ਲਿਆ ਸੀ, ਤੋਰਿਆ ਹੋਇਆ ਸੀ, ਉਹ ਹਰ ਕੰਮ 'ਚ ਕਰਦਾ ਸੀ ਜੀ, ਜੰਪਿੰਗ ਵੀ, ਨੇਜਾਬਾਜੀ ਸਭ ਕੁਛ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੇ ਇੱਕ ਮੇਰੇ ਕੋਲ ਹੋਰ ਸੀ, ਅਸੀਂ ਫਿਲੌਰ ਪੁਲਿਸ ਅਕੈਡਮੀ 'ਚ, ਉੱਥੇ ਵੀ ਜੀ ਸਾਡਾ ਨੰਬਰਾਂ 'ਚੋਂ ਘੋੜਾ ਸੀਗਾ, ਸਾਰਿਆਂ ਨੇ ਉਹਦੀ ਟ੍ਰਿਬਿਊਨ 'ਚ ਫੋਟੋ ਵੀ ਲੱਗੀ।
ਅੱਛਾ। ਅੱਛਾ ਜੀ।
ਆਮ ਆਪਣਾ ਪੰਜਾਬ ਦਾ ਘੋੜਾ ਹੀ ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇੱਕ ਹੋਰ ਘੋੜੀ ਲਈ ਆ, ਉਹ ਵੀ ਆਪਾਂ ਉਹ ਸਪੋਰਟਸ ਵਾਸਤੇ?
ਉਹ ਗੇਮ ਵਾਸਤੇ ਲਈ ਆ ਜੀ, ਉਹ ਥੈਰੋਮੈਕਸ ਆ ਜੀ ਮਾਰਵਾੜੀ ਨਾਲ।
ਅੱਛਾ, ਗੇਮ ਵਾਸਤੇ। ਅੱਛਾ, ਮਾਰਵਾੜੀ ਦੇ ਥੈਰੋ ਮਿਕਸ ਹੈ ਜੀ ਉਹ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਉਹ ਗੱਭਣ ਕਿਵੇਂ ਖਾਲੀ ਹੈ ਜੀ?
ਗੱਭਣ ਇਹ ਤੋਂ ਹੀ ਆ ਜੀ, ਮਹੀਨਾ ਹੋ ਗਿਆ।
ਅੱਛਾ, ਇਸੇ ਤੋਂ ਮਿਲਾਤੀ ਆਪਾਂ ਨੇ।
ਹਾਂਜੀ, ਇਸੇ ਤੋਂ ਆਉਂਦੀ ਮਿਲਾਤੀ, ਲਿਆਂਦੀ ਨੂੰ ਵੀ ਮਹੀਨਾ ਕੀ ਹੋਇਆ ਜੀ ਹੁਣ।
ਇਹ ਮਿਕਸ ਕਰਨ ਦਾ ਕੀ ਕਾਰਨ ਰਹਿੰਦਾ ਤੁਹਾਡੇ ਹਿਸਾਬ ਨਾਲ, ਜਿਵੇਂ ਆਪਾਂ ਥੌਰੋ ਨੂੰ ਮਾਰਵਾੜੀ ਨਾਲ ਮਿਕਸ ਕਰ ਦਿੰਦੇ ਜੀ?
ਮਿਕਸ ਦਾ ਇਹ ਕਾਰਨ ਆ ਜੀ, ਉਹ ਗੇਮ ਲਈ ਸਪੀਡ ਉਹਦੀ ਵੱਧ ਜਾਂਦੀ ਆ।
ਅੱਛਾ ਜੀ।
ਦੋਨੋਂ ਚੀਜ਼ਾਂ ਮਿਕਸ ਹੋ ਗਈਆਂ ਨਾ, ਰੂਪ 'ਚ ਮਾਰਵਾੜੀ ਸੁਨੱਖਾਪਣ ਲੈ ਆਉਂਦੀ ਆ ਤੇ ਥੈਰੋ ਆਪਦੀ ਰੰਗ ਦਿਖਾਉਂਦੀ ਆ ਜਿਹੜੀ ਸਪੀਡ ਦਾ ਜੀ।
ਜੀ। ਠੀਕ ਹੈ ਜੀ। ਕਈ ਵਾਰ ਆਪਾਂ ਅਕਸਰ ਗੱਲਾਂ ਕਰਦੇ ਹਾਂ ਵੀ ਥੌਰੋ ਮਿਕਸ ਨੇ ਆਪਣੇ ਘੋੜਿਆਂ ਦੇ ਵਿੱਚ ਹਨਾ ਵੀ ਨਹੀਂ ਹੋਣੀ ਚਾਹੀਦੀ, ਵੀ ਪਿਓਰ ਬਰੀਡ ਚਾਹੀਦੀ ਆਪਾਂ ਨੂੰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਮੇਰੀ ਨਾ ਕਿਰਾਂ ਆਪਣੇ ਕਰਨਲ ਸਰਪ੍ਰਤਾਪ ਨਾਲ ਤੇ ਬੋਨੀ ਸਰ ਆਪਣੇ ਡੰਡਲੌਡ ਵਾਲੇ, ਮੈਂ ਉਹਨਾਂ ਦੇ ਪੂਰਨਿਆਂ ਤੇ ਚੱਲਦਾ, ਉਹਨਾਂ ਦੇ ਜਿਵੇਂ ਉਹ ਕਹਿੰਦੇ ਆ ਉਹਨਾਂ ਦੇ ਨਾਲ ਸਾਡਾ ਪਿਆਰ ਆ ਜੀ, ਸਾਡੇ ਉਸਤਾਦਾਂ ਦੀ ਯੂਨੀਅਨ ਚ ਨੇ ਉਹ।
ਹਾਂਜੀ। ਹਾਂਜੀ। ਜੀ।
ਮੈਂ ਉਹਨਾਂ ਕੋਲ ਜਾ ਵੀ ਆਇਆ ਉੱਥੇ ਡੰਡਲੌੜ ਜੀ, ਹਫਤਾ ਰਹੇ ਅਸੀਂ, ਕਿਰਾਂ ਘੋੜੇ ਰੇਸ ਲੰਮੇ ਵਾਲੇ ਲੈ ਕੇ ਗਏ ਸੀ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਵੀ ਥੈਰੋ ਮਿਕਸ ਆਉਂਦੀ ਆ ਜੀ ਮਾਰਵਾੜੀ ਚ ਵੀ, ਜਿਹੜੇ ਡੀਐਨਏ ਕਰੇ ਆ ਨਾ ਉਹਨਾਂ ਚ ਥੈਰੋ ਦਾ ਮਿਕਸ ਸੀਗਾ ਜੀ।
ਅੱਛਾ ਜੀ। ਅੱਛਾ ਜੀ, ਵੀ ਕੁਛ ਨਾ ਕੁਛ ਹੈ।
ਹਾਂਜੀ, ਉਹਨਾਂ ਤੋਂ ਹੀ ਇਹ ਵਿੱਚ ਕੁਛ ਇਹਨਾਂ ਦਾ ਰਲਾਵਟ ਸੀਗੀ
ਅੱਛਾ, ਪਹਿਲਾਂ ਤੋਂ ਵੀ ਹੋਇਆ ਹੋਇਆ ਵਿੱਚ ਹੀ।
ਕਰਦੇ ਆ। ਹਾਂਜੀ,
ਠੀਕ ਹੈ ਜੀ, ਕਿਉਂਕਿ ਉਹ ਵੀ ਆਪਾਂ ਬੋਨੀ ਸਰ ਦੀ ਗੱਲ ਕਰੀਏ, ਬਹੁਤ ਪੁਰਾਣੇ ਨੇ ਘੋੜਿਆਂ ਦੇ ਵਿੱਚ।
ਬਹੁਤ ਪੁਰਾਣੇ ਆ ਜੀ ਸਾਰਿਆਂ ਨੂੰ, ਔਰ ਬਹੁਤ ਹੀ ਸ਼ਰੀਫ ਇਨਸਾਨ ਦੋਨੋਂ ਹੀ।
ਠੀਕ ਹੈ ਜੀ। ਅੱਛਾ ਜੀ।
ਜਿੰਨੇ ਵੱਡੇ ਅਹੁਦਿਆਂ ਤੇ ਉਹ, ਜਿਵੇਂ ਜੱਜ ਸਾਹਿਬ ਨੇ ਦੇਖੋ ਕਰਨਲ ਸਰਪ੍ਰਤਾਪ ਕਿੱਥੇ ਤੱਕ ਜਾਂਦੇ ਆ ਜੀ, ਬਾਹਰ ਤੱਕ ਵੀ ਜਾਂਦੇ ਆ ਉਹ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਹੀ ਨਿਮਰਤਾ ਉਹਨਾਂ ਤੋਂ ਸੇਧ ਲੈ ਕੇ ਅਸੀਂ ਚੱਲਦੇ ਆ, ਉਹਨਾਂ ਨੂੰ ਪੁੱਛ ਕੇ ਕਈ ਵਾਰੀ ਕੋਈ ਰਾਏ ਲੈਣੀ ਹੋਵੇ ਮੈਂ ਤਾਂ ਉਹਨਾਂ ਤੋਂ ਹੀ ਲੈਣਾ।
ਹਾਂਜੀ। ਜਿਵੇਂ ਅੱਜ ਕੱਲ੍ਹ ਆਪਣੇ ਇਹ ਆ ਵੀ ਚਲੋ ਤੁਸੀਂ ਤਾਂ ਨਾਲ ਗੇਮ ਦੇ ਯੂਜ਼ ਕਰਦੇ ਹੋ, ਕਦੇ ਬਿਊਟੀ ਵਾਲੇ ਘੋੜਿਆਂ ਦਾ ਸ਼ੌਕ ਨਹੀਂ ਰਿਹਾ ਤੁਹਾਨੂੰ ਵੀ ਬਿਊਟੀ ਵਾਲੇ ਘੋੜੇ ਰੱਖੇ ਇਕੱਲੇ ਸ਼ੋਅ ਕੁਆਲਿਟੀ ਦੇ ਜੀ?
ਉਹ ਬਿਊਟੀ ਜੀ, ਜੇ ਘੋੜਾ ਤੁਰਦਾ ਨਾ ਵਧੀਆ, ਬਿਊਟੀ ਤਾਂ ਤੁਰਨ ਨਾਲ ਆ ਜੀ।
ਹਾਂਜੀ। ਠੀਕ ਹੈ ਜੀ।
ਅੰਗਾਂ ਪੈਰਾਂ ਦੀ ਬਿਊਟੀ ਨੂੰ ਆਪਾਂ ਬਿਊਟੀ ਨਹੀਂ ਗਿਣਦੇ ਬੰਦੇ ਨੂੰ। ਜੇ ਭਲਵਾਨੀ ਸਰੀਰ ਹੋਊਗਾ ਵਧੀਆ, ਫੁਰਤੀਲਾ ਬੰਦਾ ਹੋਊਗਾ ਤਾਂ ਉਹ ਸੋਹਣਾ ਲੱਗੂਗਾ।
ਠੀਕ ਹੈ।
ਉਵੇਂ ਘੋੜਿਆਂ 'ਚ ਘੋੜਾ ਆਪੇ ਉਹਨੂੰ ਜਿਹੜੀ ਗੇਮ ਆ ਉਹਦੀ ਨਾ ਉਹਨੂੰ ਸੋਹਣਾ ਬਣਾ ਦਿੰਦੀ ਹੈ।
ਹਾਂਜੀ। ਠੀਕ ਹੈ ਜੀ। ਤੁਸੀਂ ਮਤਲਬ ਜ਼ਿਆਦਾਤਰ ਐਥਲੀਟ ਜਾਨਵਰ ਆ ਵੀ ਜਿਹੜਾ ਚੰਗੀ ਗੇਮ ਕਰਦਾ ਘੋੜਾ ਉਹ ਚੰਗਾ ਜੀ।
ਹਾਂਜੀ,
ਬਿਲਕੁਲ ਜੀ। ਜੇ ਆਪਾਂ ਹੁਣ ਆਪਣੇ ਪਰਮਦੇਵ ਦੀ ਗੱਲ ਕਰੀਏ, ਫਿਰ ਇਸ ਘੋੜੇ 'ਚ ਆਪਾਂ ਨੂੰ ਕੀ ਚੰਗਾ ਲੱਗਿਆ, ਇਹਦੀ ਬਲੱਡ ਲਾਈਨ ਦੇਖੀ ਜਾਂ ਕੀ ਤੁਸੀਂ ਦੱਸਿਆ ਵੀ ਥੋੜਾ ਸਮਾਂ ਹੀ ਹੋਇਆ ਆਪਣੇ ਕੋਲ।
ਬਲੱਡ ਲਾਈਨ ਵੀ ਚੰਗੀ ਹੈ ਜੀ। ਚਲੋ ਇਹ ਸਾਰੇ ਪਾਸਿਆਂ ਪੱਖਾਂ ਤੋਂ ਠੀਕ ਆ, ਜਿਵੇਂ ਤੁਸੀਂ ਕਹਿੰਦੇ ਹੋ ਨਾ ਸਟਾਲੀਅਨ ਤੌਰ ਤੇ ਵੀ ਇਹ ਹੈਗਾ ਸਾਰੇ ਕੰਮ ਲਈ।
ਹਾਂਜੀ।
ਨਾਲ ਮੈਨੂੰ ਇਹਦੀ ਬਣਤਰ ਵਧੀਆ ਲੱਗੀ। ਇਹ ਇਹ ਪੇਟਲ ਘੋੜਾ ਨਹੀਂ ਜੀ ਹੈਗਾ, ਮਤਲਬ ਅਸਲੀ ਮਾਰਵਾੜੀ ਜਿਵੇਂ ਹੁੰਦਾ ਉਹਨਾਂ ਕੀ ਸਾਈਜ਼ ਆ ਇਹ।
ਠੀਕ ਹੈ ਜੀ। ਹਾਂਜੀ। ਧੌਣ ਧੂਣ ਦਾ ਬਹੁਤ ਚੰਗਾ ਜੀ।
ਬਹੁਤ ਚੰਗਾ ਜੀ, ਕੰਨਾਂ ਦਾ ਬਹੁਤ ਚੰਗਾ ਜੀ,
ਹਾਂ, ਧੌਣ ਦਾ ਠਾ ਬਹੁਤ ਜ਼ਿਆਦਾ ਹੈ ਜੀ।
ਬਹੁਤ।
ਠੀਕ ਹੈ ਜੀ। ਤੇ ਹੋਰ ਫਿਰ ਆਉਣ ਵਾਲੇ ਮਤਲਬ ਟਾਈਮ 'ਚ ਕੀ ਸੋਚਦੇ ਨੇ ਤੁਸੀਂ ਘੋੜਿਆਂ ਬਾਰੇ?
ਸੋਚ ਇਹਦੀ ਜੀ ਬੱਚਿਆਂ ਨੂੰ ਇੱਥੇ ਨਵਿਆਂ ਨੂੰ ਮੇਰੇ ਦਾ ਤਾਂ ਇਹੀ ਹੈ ਗੁਰੂ ਘਰ ਨਾਲ ਜੋੜਨਾ ਜੀ, ਕੀਰਤਨ ਸਿਖਾਉਣਾ, ਘੋੜਸਵਾਰੀ ਸਿਖਾਉਣੀ, ਘੋੜਿਆਂ ਨਾਲ ਹੀ ਪ੍ਰੇਮ ਆ।
ਜੀ। ਜੀ। ਬਿਲਕੁਲ ਜੀ।
ਭਲਵਾਨ ਜੀ ਬੈਠੇ ਨੇ ਆ, ਸਾਡੇ ਭਤੀਜ ਬੈਠੇ ਨੇ, ਕਹੋ ਕਿਹਾ ਤੇ ਸਾਰਾ ਪਰਿਵਾਰ ਆ।
ਹੂੰ। ਜੀ। ਜੀ। ਜੀ।
ਸਦਾਗਰ ਸਿੰਘ ਜੀ ਜਿਨ੍ਹਾਂ ਨੇ ਘੋੜਾ ਦਵਾਇਆ ਜੀ ਮੈਨੂੰ, ਸਾਡੇ ਦੋਸਤ ਨੇ ਕਰਨੈਲ ਸਿੰਘ ਜੀ ਆਪਣੇ ਗੋ- ਅਹ ਦਾਦਾਂ ਤੋਂ, ਬਿਗ ਬ੍ਰਦਰ ਵਾਲਿਆਂ ਤੋਂ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਉਹਨਾਂ ਤੋਂ ਲਿਆ, ਇਹਨਾਂ ਨੇ ਦਵਾਇਆ। ਬੈਠਾ ਗੋਰਾ, ਇਹਨਾਂ ਦੋਹਾਂ ਨੇ ਦਵਾਇਆ ਜੀ।
ਅੱਛਾ ਅੱਛਾ ਜੀ। ਨਹੀਂ, ਚੰਗੀ ਗੱਲ ਆ, ਬਹੁਤ ਪਿਆਰੇ ਸੱਜਣ ਨੇ, ਬੜੇ ਚੰਗੇ ਘੋੜੇ ਉਹਨਾਂ ਦੇ ਕੋਲ ਹੈਗੇ ਆ। ਜੇ ਪ- ਪੁਰਾਣੀ ਵੀ ਆਪਾਂ ਗੱਲ ਕਰੀਏ ਤਾਂ ਨੁਕਰੇ ਘੋੜੇ ਵੀ ਉਹਨਾਂ ਕੋਲ ਬਹੁਤ ਟੌਪ ਦੇ ਰਹੇ ਜੀ।
ਬਹੁਤ ਚੰਗੇ ਜੀ।
ਠੀਕ ਆ, ਠੀਕ ਆ ਜੀ। ਤੇ ਭਲਵਾਨ ਜੀ ਵੀ ਅੱਜ ਉਚੇਚੇ ਤੌਰ ਤੇ ਪਹੁੰਚੇ ਹੋਏ। ਹੋਰ ਭਲਵਾਨ ਜੀ ਕਾਇਮ ਹੋ ਜੀ?
ਹਾਂਜੀ ਹਾਂਜੀ ਸਰ।
ਅੱਜ ਫਿਰ ਗਰਾਊਂਡ ਨੂੰ ਦੇਖ ਕੇ ਛਾਲਾਂ ਮਾਰਨ ਨੂੰ ਦਿਲ ਕਰਿਆ ਜੀ?
ਉੱਦਾਂ ਤੁਹਾਨੂੰ ਪਤਾ ਆਪਾਂ ਗਰਾਊਂਡਾਂ ਵਾਲੇ ਵਾਲੇ ਬੰਦੇ ਆ, ਉਹ ਬੜਾ ਪਿਆਰ ਜਿਹਾ ਆਇਆ ਮੈਨੂੰ। ਮੈਂ ਯਾਰ ਗੱਦੀ ਘਾਹ ਲੱਗਿਆ ਹੋਇਆ ਅੱਜ, ਛਾਲਾਂ ਛੂਲਾਂ ਮਾਰਦੇ, ਤੂੰ ਚੱਕ ਕੇ ਝੂਟ ਲੈ ਲਿਆ।
ਅੱਛਾ ਜੀ। ਨਹੀਂ, ਤੇ ਇਹ ਯਾਦਾਂ ਹੀ ਹੁੰਦੀਆਂ ਨੇ ਭਲਵਾਨ ਜੀ। ਠੀਕ ਆ ਜੀ। ਨਹੀਂ, ਜਿਵੇਂ ਆਪਾਂ ਕਹਿੰਦੇ ਆ ਵੀ ਅ, ਘੋੜਾ ਤੇ ਮਰਦ ਕਦੇ ਬੁੜੇ ਨਹੀਂ ਹੁੰਦੇ, ਹਨਾ ਜੀ। ਤੇ ਤੁਸੀਂ ਤਾਂ ਮਿਹਨਤ ਵੀ ਸਰੀਰ ਦੀ ਬਹੁਤ ਕਰਦੇ ਹੋ, ਪਹਿਲਾਂ ਨਾਲੋਂ ਵੀ ਚੰਗੀ ਫਿਟਨੈਸ ਦੇ ਵਿੱਚੋਂ ਹੀ ਤੁਸੀਂ।
ਕਰੀ ਜਾਂਦੇ ਆ ਜੀ ਕੋਸ਼ਿਸ਼।
ਨਹੀਂ, ਚੰਗੀ ਗੱਲ ਆ। ਭਲਵਾਨ ਜੀ, ਹੁਣ ਕੀ ਕੁਛ ਆ ਆਪਣੇ ਕੋਲ ਜੀ?
ਹੁਣ ਆਪਣੇ ਕੋਲੇ ਇੱਕ ਤਾਂ ਦਰੋਣੇ ਦਾ ਬੱਚਾ ਉਹੀ ਦੇਵਲੀ।
ਦੇਵ ਅਲੀ ਜੀ। ਹਾਂਜੀ ਹਾਂਜੀ।
ਇੱਕ ਨੀਲਕੰਠ, ਇੱਕ ਹੀ ਬਾਕਸਰ ਮਾਘੀ ਵੇਲੇ ਤੇ ਲਿਆ ਸੀਗਾ ਦੇਵ ਦਲਵਾਰ ਲੈਣ ਦਾ।
ਅੱਛਾ ਅੱਛਾ ਜੀ।
ਹਾਂ, ਬਹੁਤ ਚੰਗਾ ਬੱਚਾ, ਹਜੇ ਦੁੱਧ ਆਂਦਾ, ਛਿਆਹਠ ਇੰਚ ਕੱਦ ਕਰ ਗਿਆ।
ਚਲੋ ਬਹੁਤ ਚੰਗੀ ਗੱਲ ਹੈ ਜੀ।
ਬਹੁਤ ਚੰਗਾ। ਹੋਰ ਘੋੜੀਆਂ ਹੈਗੀਆਂ ਤਿੰਨ ਚਾਰ।
ਅੱਛਾ ਅੱਛਾ ਜੀ। ਚਲੋ ਵਧੀਆ ਗੱਲ ਹੈ ਜੀ। ਜਦੋਂ ਮ, ਅਲਟੇ ਪਲਟੇ ਜੇ ਹੁੰਦੇ ਰਹਿਣ, ਜੀ ਜਿਹਾ ਲੱਗਿਆ ਰਹਿੰਦਾ, ਨਵੀਂ ਚੀਜ਼ ਆ ਗਈ, ਕਦੇ ਕੋਈ ਘੋੜਾ ਆ ਗਿਆ।
ਕਰੀ ਜਾਂਦੇ ਆ ਬਿਆਨ।
ਬਿਲਕੁਲ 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 ਜੀ। ਤੇ ਨਵਾਂ ਘੋੜਾ ਕੁਛ ਨਾ ਕੁਛ ਆਪਾਂ ਨੂੰ ਜ਼ਰੂਰ ਸਿਖਾ ਕੇ ਜਾਂਦਾ ਹਰ ਇੱਕ ਘੋੜੇ 'ਚ।
ਹਾਂਜੀ।
ਜੇ ਮੈਂ ਅ, ਗੱਲ ਕਰਾਂ ਜੀ ਹੁਣ ਆਉਣ ਵਾਲਾ, ਤੁਸੀਂ ਆਪਣਾ ਜਿਵੇਂ ਇੱਥੇ ਤੁਸੀਂ ਗਰਾਊਂਡ ਬਣਾਇਆ ਹੋਇਆ ਕ੍ਰਿਕਟ ਦਾ ਵੀ ਤੇ ਫੁੱਟਬਾਲ ਦਾ ਵੀ, ਤੇ ਆਉਣ ਵਾਲੇ ਟਾਈਮ 'ਚ ਘੋੜਿਆਂ ਵਾਸਤੇ ਮਤਲਬ ਕੀ
ਘੋੜਿਆਂ ਵਾਸਤੇ ਵੀ ਅਸੀਂ ਇੱਥੇ ਰੱਖਾਂਗੇ ਨਾਲ ਜਗ੍ਹਾ ਥੋੜੀ।
ਹਾਂਜੀ।
ਬਾਕੀ ਅਸੀਂ ਹਾਕੀ ਦੀ ਗਰਾਊਂਡ, ਬੈਡਮਿੰਟਨ ਵਗੈਰਾ ਸਾਰੇ ਟੋਟਲੀ ਇਸੇ ਕੰਮ ਲਈ ਰੱਖਣੇ ਆ ਬੇਟਾ।
ਜੀ, ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ। ਤੇ ਮੈਂ ਤੁਹਾਡੇ ਪਿੰਡ ਦੇ ਬਾਰੇ ਵੀ ਕੋਈ ਜਿਹੜੀਆਂ ਸ਼ਖਸੀਅਤਾਂ ਨੇ, ਜਿਵੇਂ ਦੇਵ ਥਰੀਕੇ ਜੀ ਤੁਹਾਡੇ ਨੂੰ।
ਪਿੰਡ ਦੇ ਵਿੱਚੋਂ ਜੀ ਸਾਡੇ ਹਰਦੇਵ ਮਾਸਟਰ ਜੀ ਨੇ, ਸਾਡੇ ਚਾਚਾ ਜੀ ਸੀ।
ਹਾਂਜੀ।
ਬੜਾ ਪਿੰਡ ਦਾ ਜਿਹਦੇ- ਜਿੱਥੇ ਮਰਜ਼ੀ ਜਾਓ, ਅਗਲਾ ਕਹਿੰਦਾ ਦੇਵ ਥਰੀਕਾਂ ਵਾਲੇ ਦਾ ਨਾਂ ਲੈ ਦਿਓ, ਸਮਝ ਜਾਂਦੇ ਆ ਸਾਰੇ।
ਹਾਂਜੀ ਹਾਂਜੀ ਬਿਲਕੁਲ ਜੀ।
ਐਵੇਂ ਕੁਲਦੀਪ ਮਾਨ ਜੀ ਨਾਲ ਵੀ ਸਾਡਾ ਨਾ ਮੇਰਾ ਘਰੇਲੂ ਰਿਲੇਸ਼ਨ ਰਿਹਾ ਜੀ। ਉਹ ਚਾਚੀ ਜੀ ਨਾਲ ਉਹਨਾਂ ਦੇ ਮਿ- ਮਿਸੇ ਨੇ।
ਅੱਛਾ ਜੀ। ਹਾਂਜੀ।
ਸਾਰੇ ਪਰਿਵਾਰ ਜੁੱਧੇ ਉਹਨਾਂ ਨਾਲ, ਕਿਉਂਕਿ ਅਸੀਂ ਪਰਿਵਾਰਕ ਸਾਡੇ ਘਰ ਦੇ ਨੇੜੇ ਹੀ ਰਹਿੰਦੇ ਰਹੇ ਇਹ।
ਹਾਂਜੀ। ਠੀਕ ਹੈ ਜੀ।
ਚਾਚਾ ਜੀ ਵੀ ਉੱਧਰ ਸਾਡੇ ਘਰਾਂ ਦੇ ਨੇੜੇ। ਵੈਸੇ ਉਹ ਪ- ਉਹਨਾਂ ਨਾਲ ਤਾਂ ਸਾਡਾ ਬੜਾ ਸੀ। ਮੈਨੂੰ ਵੀ ਸ਼ੌਕ ਹੈ ਜੀ ਮਾੜਾ ਮੋਟਾ ਢੱਡ ਸਰੰਗੀ ਖੜਕਾਉਣ ਦਾ।
ਅੱਛਾ ਜੀ।
ਫਿਰ ਉਹ ਬੰਦਾ ਉਹਨਾਂ ਨਾਲ ਲਿੰਕ ਰੱਖਦਾ ਹੀ ਹੈ ਜੀ।
ਬਿਲਕੁਲ ਬਿਲਕੁਲ ਜੀ। ਸੰਗੀਤ ਵੀ ਰੂਹ ਦੀ ਖੁਰਾਕ ਹੈ ਜੀ, ਆਪਾਂ ਕਹਿ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਲਓ ਮਿੱਤਰੋ, ਮੈਂ ਤੁਹਾਨੂੰ ਘੋੜਾ ਦਿਖਾਇਆ।
ਦੀਪ ਸਿੱਧੂ ਦਾ ਜ਼ਿਕਰ ਕਰਦੇ।
ਹਾਂ, ਬਾਈ ਦੀਪ ਸਿੱਧੂ ਦਾ ਵੀ ਇਹ ਨਗਰ ਆ ਜੀ, ਉਹ ਵੀ ਇੱਥੇ ਹੀ ਜੰਮੇ ਪਲਿਆ।
ਅੱਛਾ ਜੀ। ਥਰੀਕੇ ਪਿੰਡ ਜੀ।
ਹਾਂਜੀ।
ਠੀਕ ਹੈ ਜੀ। ਨਹੀਂ ਫਿਰ ਤੁਹਾਡੀ ਮਤਲਬ ਵੀ ਪਿੰਡ ਦੀ ਧਰਤੀ ਬਹੁਤ ਭਾਗਾਂ ਵਾਲੀ ਆਪਾਂ ਇਹ ਕਹਿ ਸਕਦੇ ਹਾਂ, ਹਨਾ ਜੀ?
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਜੀ। ਲਓ ਜੀ, ਤੁਹਾਨੂੰ ਮੈਂ ਘੋੜਾ ਦਿਖਾਇਆ ਪਰਮਦੇਵ, ਤੇ ਕਿਵੇਂ ਲੱਗਿਆ ਉਹ ਵੀ ਦੱਸਿਓ। ਇਹਦੀ ਸਟੱਡ ਸਰਵਿਸ ਆ ਜਿਹੜੀ ਓਪਨ ਆ, ਤੇ ਗਰਾਊਂਡ ਦਿਖਾਇਆ ਇੱਥੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਵੱਡੇ ਪੱਧਰ ਤੇ ਘੋੜਸਵਾਰੀ ਵੀ ਸਿਖਾਈ ਜਾਣੀ ਆ, ਸ਼ੋਅ ਜੰਪਿੰਗ, ਟੈਂਟ ਪੈਗਿੰਗ। ਮੈਂ ਨੰਬਰ ਦੇਤਾ ਵਿੱਚ, ਤੁਸੀਂ ਕੰਟੈਕਟ ਕਰ ਲਿਓ। ਲੁਧਿਆਣਾ ਜ਼ਿਲ੍ਹਾ ਤੇ ਬਿਲਕੁਲ ਲੁਧਿਆਣੇ ਦੇ ਵਿੱਚ ਹੀ ਆ ਗਿਆ ਜੀ ਥਰੀਕੇ ਪਿੰਡ ਤਕਰੀਬਨ।
ਮੈਡਮ ਕੋ ਬੱਚਾ ਜੀ।
ਠੀਕ ਹੈ ਜੀ। ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਆਇਆਂ ਨੂੰ ਜੀ।